ਮੇਰਾ ਨਾਮ ਸੁਨੀਲ ਕੁਮਾਰ ਗੁਪਤਾ ਸਰ।
ਕੀ ਹੋਇਆ?
ਸਰ, ਅਸੀਂ ਸਵੇਰੇ ਜਦੋਂ ਆਏ ਹਾਂ ਜੋਬ 'ਤੇ 9 ਵਜੇ, ਅਤੇ ਉਦੋਂ ਆ ਕੇ ਦੇਖਿਆ, ਮਤਲਬ ਆਹ ਸ਼ੀਸ਼ਾ ਟੁੱਟਿਆ ਹੋਇਆ ਸੀ ਪਹਿਲਾਂ, ਅਤੇ ਦੋ ਆਰੀ ਦੇ ਬਲੇਡ ਪਏ ਆ ਬਾਹਰ, ਉਹਨਾਂ ਨਾਲ ਆਹ ਰੋਡ ਜਿਹੜਾ ਸਰੀਆ ਵੱਢ ਕੇ ਅਤੇ ਅੰਦਰ ਐਂਟਰ ਹੋ ਕੇ ਪੰਜ LCDਆਂ ਸਾਡੀਆਂ ਛੋਟੀਆਂ ਅਤੇ ਇੱਕ ਵੱਡੀ ਅਤੇ ਇੱਕ ਇੱਥੇ ਪ੍ਰਿੰਟਰ ਪਿਆ ਸੀ ਸਰ, ਉਹ ਲੈ ਗਏ।
ਤੇ ਕਿੰਨੇ ਵਜੇ ਵਾਰਦਾਤ ਹੋਈ ਹੈ ਤੁਹਾਨੂੰ ਪਤਾ?
ਸਰ, ਰਾਤ ਦੀ ਹੋਣੀ ਸਰ।
ਤੇ ਮੌਕੇ ਤੇ ਕੋਈ ਪੁਲਿਸ ਅਧਿਕਾਰੀ?
ਹਾਂਜੀ ਸਰ, ਆਏ ਸੀ ਕਨਾਲ ਥਾਣੇ ਚੋਂ ASI Kashmir Singh.
ਤੇ ਤੁਸੀਂ ਆਪਣੇ ਸੀਨੀਅਰ ਨੂੰ ਸੂਚਿਤ ਕੀਤਾ ਕੋਈ?
ਹਾਂਜੀ ਸਰ, ਆਪਣੀ ਮੇਨ ਬ੍ਰਾਂਚ 'ਚ ਦੱਸਤਾ DM sir, ADM sir ਨੂੰ।
ਹਾਂਜੀ।
ADM sir ਤਾਂ ਮੌਜੂਦ ਹੀ ਨੇ ਮੌਕੇ 'ਤੇ ਆਪਣੇ।
ਅੱਛਾ, ਤੇ ਕੋਈ ਕੈਸ਼ ਵਗੈਰਾ ਕੋਈ?
ਨਹੀਂ ਸਰ, ਕੈਸ਼ ਵਗੈਰਾ ਅਸੀਂ ਰੱਖ ਕੇ ਨਹੀਂ ਜਾਂਦੇ ਵੈਸੇ, ਥੋੜ੍ਹਾ ਹੀ ਹੁੰਦਾ ਕੈਸ਼, ਅਤੇ ਕੈਸ਼ ਨਹੀਂ ਲੈ ਕੇ ਗਏ, ਇਕੱਲਾ ਸਮਾਨ ਹੀ ਲੈ ਗਏ।
ਅੱਛਾ। LCD ਵਗੈਰਾ ਲੈ ਗਏ?
ਹਾਂਜੀ।
ਕਿੰਨੀ LCD ਸੀਗੀ?
6 ਸਰ ਟੋਟਲ, ਇੱਕ ਵੱਡੀ 32 ਇੰਚ ਅਤੇ ਪੰਜ ਛੋਟੀਆਂ ਸੀ, ਇੱਕ ਪ੍ਰਿੰਟਰ।
ਹਾਂਜੀ ਸਰ, ਕਿੰਨੀ ਵਾਰ?